Preview, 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 preview.
ਰਣਨੀਤੀ ਇਹ ਹੈ ਕਿ ਇਸ ਵਾਰ ਝੋਨਾ ਜਿਹੜਾ ਜੀਰੀ ਹੈ, ਇਹ ਸੁੱਕੀ ਮਿਲਾਂ 'ਚ ਲੱਗਣੀ ਚਾਹੀਦੀ ਹੈ, ਕਿਉਂਕਿ ਮੈਂ ਮਿਲਰ ਨੂੰ ਅਵੇਅਰ ਕਰ ਰਿਹਾ ਮੀਟਿੰਗਾਂ ਸਟਾਰਟ ਕਰਕੇ ਕਿ ਇਹ ਜਿਹੜੀ ਜੀਰੀ ਹੈ, ਇਸ ਵਾਰੀ ਮਤਲਬ ਸਾਡਾ ਚੌਲ ਹੈ ਜਿਹੜਾ ਮੂਵਮੈਂਟ ਆਫ ਰਾਈਸ ਹੈ, ਦੂਜੀਆਂ ਸਟੇਟਾਂ ਦੇ ਵਿੱਚ ਬਹੁਤ ਘੱਟ ਹੋ ਰਿਹਾ, ਕਿਉਂਕਿ ਦੂਜੀਆਂ ਸਟੇਟਾਂ 'ਚ ਜੀਰੀ ਬਹੁਤ ਹੋ ਗਈ ਹੈ। ਸੋ ਚਾਵਲ ਰੱਖਣ ਲਈ ਜਗ੍ਹਾ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ। ਜਦੋਂ ਚਾਵਲ ਰੱਖਣ ਵਾਸਤੇ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ, ਸਭ ਤੋਂ ਵੱਡਾ ਖਮਿਆਜਾ ਮਿਲਰ ਨੂੰ ਭੁਗਤਣਾ ਪੈਂਦਾ। ਸੋ ਮੈਂ ਮਿਲਰਾਂ ਨੂੰ ਸੁਚੇਤ ਕਰਨ ਵਾਸਤੇ ਕਿ ਸੁੱਕੀ ਜੀਰੀ ਲਵਾਓ, ਘੱਟ ਜੀਰੀ ਲਵਾਓ, ਵਧੀਆ ਕੁਆਲਿਟੀ ਦੀ ਲਾਓ। ਔਰ ਦੂਜਾ ਮੈਂ ਇਹ ਗੱਲ ਕਿ ਕਿਸੇ ਕਿਸਮ ਦਾ ਕੋਈ ਫਾਰਮਰ ਦੀ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ। ਪਰ ਤੁਹਾਡੇ ਮਾਧਿਅਮ ਦੇ ਨਾਲ ਨਾਲ ਮੈਂ ਸਰਕਾਰ ਨੂੰ, ਮੰਡੀ ਬੋਰਡ ਨੂੰ ਕਹਾਂਗਾ, ਕੋਈ ਵੀ ਕਿਸਾਨ, ਜਿਵੇਂ ਕਿ ਉਹਨਾਂ ਨੇ ਹੁਕਮ ਜਾਰੀ ਕੀਤੇ ਨੇ, ਕੋਈ ਵੀ ਕਿਸਾਨ ਮੰਡੀ 'ਚ ਝੋਨਾ ਲੈ ਕੇ ਖਿਲਾਰੇ ਨਾ। ਮੰਡੀ ਦੇ ਵਿੱਚ ਜਿਹੜੀ ਹੈਗੀ ਹੈ ਏਜੰਸੀ ਵੇਚਣ ਵਾਸਤੇ ਹੈ, ਨਾ ਕਿ ਉਹਦੇ ਸੁਕਾਉਣ ਵਾਸਤੇ ਹੈ। ਸੋ ਸਰਕਾਰ ਨੂੰ ਚਾਹੀਦਾ ਕੰਬਾਈਨਾਂ ਦੇ ਉੱਤੇ ਵੀ ਰਾਤ ਦੀ ਪਾਬੰਦੀ ਲਾਵੇ। ਵਧੀਆ ਕੁਆਲਿਟੀ ਦਾ ਝੋਨਾ ਮਿਲਰਾਂ ਨੂੰ ਦੇਵਾਂਗੇ ਤਾਂ ਹੀ ਅਸੀਂ ਅੱਗੇ ਕਾਮਯਾਬ ਹੋ ਸਕਾਂਗੇ। ਇਹ ਸਾਡਾ ਮੇਨ ਜਿਹੜਾ ਇਸ ਟਾਈਮ ਮੋਟਿਵ ਹੈ, ਉਹ ਇਹ ਹੈ।
ਰਿਸ਼ਵਤ ਪ੍ਰਤੀ ਕੀ ਤੁਹਾਡੇ?
ਰਿਸ਼ਵਤ ਦੀ ਗੱਲ ਇਹ ਹੈ ਕਿ ਜਿਸ ਤੱਕ ਇਸ ਵਾਰੀ ਅਲਾਟਮੈਂਟਾਂ ਦੇ ਹੋ ਰਹੇ, ਸਾਡਾ ਸਾਰਾ ਸਿਸਟਮ ਹੈ ਜਿਹੜਾ ਕਾਫੀ ਹੱਦ ਤੱਕ ਠੀਕ ਹੋ ਚੁੱਕਿਆ ਹੈ, ਪਰ ਐਫ ਸੀ ਦੇ ਨਾਲ ਜਿਹੜਾ ਰਿਸ਼ਵਤ ਹੈ, ਉਹਦੇ ਪ੍ਰਤੀ ਸਾਡਾ ਸੰਘਰਸ਼ ਜਾਰੀ ਰਹੂਗਾ, ਕਿਉਂਕਿ ਇਸ ਵਾਰੀ ਹੁਣ ਇਹ ਲੈਟਰ ਕੱਢਿਆ ਗਵਰਨਮੈਂਟ ਉਹਨੇ ਐਫ ਸੀ ਹੈੱਡਕੁਆਟਰ ਨੇ ਕਿ ਡਿਜੀਟਲ ਮੋਇਸਚਰ ਮੀਟਰ ਆ ਗਏ। ਡਿਜੀਟਲ ਮੋਇਸਚਰ ਮੀਟਰ ਹੈ, ਮੀਟਰਾਂ ਦੇ ਉੱਤੇ ਪ੍ਰਿੰਟ ਨਿਕਲੂਗਾ, ਪ੍ਰਿੰਟ ਦੀ ਕਾਪੀ ਲਿੱਤੀ ਜਾਊਗੀ, ਜਿਹਦੀ ਸਾਡੀ ਪਿਛਲੇ ਸਾਲਾਂ ਦੀ ਐਕਸਪਲੋਇਟੇਸ਼ਨ ਹੁੰਦੀ ਰਹੀ ਹੈ। ਐਸੇ ਤਰ੍ਹਾਂ ਅਸੀਂ ਇਸ ਵਾਰੀ ਕੋਸ਼ਿਸ਼ ਕਰ ਰਹੇ ਹਾਂ ਵੀ ਡਿਜੀਟਲ ਜਿਹੜੇ ਐਨਾਲਾਈਜ਼ਰ ਹੈ, ਉਹ ਵੀ ਸਾਡੇ ਇਹਦੇ 'ਚ ਆ ਜਾਣ ਜੀ, ਜਿਨ੍ਹਾਂ ਦੇ ਨਾਲ ਰਾਈਸ ਹੈ ਡਿਪੂਆਂ 'ਚ ਉਹ ਠੀਕ ਤਰੀਕੇ ਨਾਲ ਕੀਤਾ ਜਾਵੇ। ਮੈਂ ਜਲਦੀ ਸਾਡੇ G M F C mister Thind ਹੈ, ਉਹਨਾਂ ਦੇ ਨਾਲ ਮੀਟਿੰਗ ਲਾਊਂਗਾ। ਇਸ ਨੂੰ ਸਟਾਰਟ ਹੋਣ ਤੋਂ, ਜੀਰੀ ਸਟਾਰਟ ਹੁੰਦੀ ਹੈ, ਨਾਲ ਦੀ ਨਾਲ ਮਹੀਨੇ ਦੇ ਵਿੱਚ ਵਿੱਚ ਅਸੀਂ ਚੌਲ ਦੇਣਾ ਸਟਾਰਟ ਕਰਾਂਗੇ, ਤਾਂ ਕਿ ਜਲਦੀ ਤੋਂ ਜਲਦੀ ਚੌਲ ਲੱਗ ਕੇ ਅਸੀਂ ਵਧੀਆ ਕੁਆਲਿਟੀ ਦਾ ਕਰਕੇ ਦੇ ਸਕੀਏ। ਰਿਸ਼ਵਤ ਦੇ ਖਿਲਾਫ ਹੈ ਲੜਾਈ, ਉਹ ਬਿਲਕੁਲ ਰਹੂਗੀ। ਡੰਪਿੰਗ ਨੂੰ ਲੈ ਕੇ ਮਾਲ ਡੰਪ ਸਹੀ ਟਾਈਮ ਤੇ ਹੋਵੇ, ਉਹਨਾਂ ਮਾਲ ਲੱਗੇ ਔਰ ਹੰਡਰਡ ਪਰਸੈਂਟ ਪੇਮੈਂਟ। ਕੀ ਹੋ ਰਿਹਾ ਕਿ ਸਾਡੇ ਦਿੱਲੀ ਤੋਂ ਲੈਟਰ ਆ ਜਾਂਦੀ ਹੈ ਕਿ ਜਿੰਨਾ ਸਟਾਕ ਹੈ ਬੜੇ ਵੇਵਰੇਜ ਤੇ ਤੋਲ ਕੇ ਤੁਸੀਂ ਨੇ ਦੇਣਾ, ਪਰ ਉਹ ਇੱਥੇ ਇੰਪਲੀਮੈਂਟ ਨਹੀਂ ਹੋ ਰਿਹਾ। ਇਸ ਵਾਰੀ ਚਾਹੇ ਡਿਜੀਟਲ ਮੋਇਸਚਰ ਮੀਟਰ ਹੈ, ਚਾਹੇ ਉਹ ਜਿਹੜਾ ਦਸ ਪਰਸੈਂਟ ਪੇਮੈਂਟ ਹੈ, ਅਸੀਂ ਹੰਡਰਡ ਪਰਸੈਂਟ ਪੇਮੈਂਟ ਵਾਲਾ ਇਹ ਸਰਕੂਲਰ ਲਾਗੂ ਕਰਾਵਾਂਗੇ। ਅਗਰ ਇਹ ਲਾਗੂ ਨਾ ਕੀਤਾ ਐਫ ਸੀ ਵਾਲਿਆਂ ਨੇ, ਮੈਂ ਪੰਜਾਬ ਲੈਵਲ ਦੇ ਉੱਤੇ ਹੜਤਾਲ ਕਰੂੰਗਾ ਪਹਿਲੇ ਦਿਨ ਤੋਂ ਹੀ ਕਿ ਗੱਡੀਆਂ ਦਾ ਜਿਹੜਾ ਵਜਨ ਹੈ ਉਹ ਬੜੇ ਕੰਡੇ ਦਾ ਲਿਆ ਜਾਊਗਾ, ਕਿ ਨਾ ਇਹ ਚੋਰ ਬਜ਼ਾਰੀ ਜਿਹੜੀ ਦਸ ਪਰਸੈਂਟ ਵਾਲੀ ਚੱਲਦੀ ਹੈ, ਜਿਹੜੀ ਕਿ ਹੈੱਡਕੁਆਟਰ ਦੇ ਆਰਡਰਾਂ ਦੇ ਵੀ ਉਲਟ ਹੈ। ਕਿ ਪੰਜਾਬ ਦਾ ਰਾਈਸ ਪਿਛਲੇ ਦਸ ਸਾਲਾਂ ਦੇ ਵਿੱਚ ਇੱਕ ਵਧੀਆ ਕੁਆਲਿਟੀ ਦੇ ਨਾਂ 'ਤੇ ਜਾਣਿਆ ਜਾਂਦਾ। ਇਸ ਕਰਕੇ ਦੂਸਰੀਆਂ ਸਟੇਟਾਂ ਦਾ ਚਾਵਲ ਜਿਹੜੀਆਂ ਉਹ ਸਟੇਟਾਂ ਖਾਣ ਵਾਲੀਆਂ ਨੇ, ਹੋ ਸਕਦਾ ਉਹ ਸਾਡਾ ਚਾਵਲ ਅੱਜ ਵੀ ਬਾਹਰੋਂ ਮੰਗਾਉਣ, ਉਹਨਾਂ ਸਟੇਟਾਂ ਦਾ ਉਹਨੂੰ ਚੰਗਾ ਨਾ ਲੱਗੇ। ਸੋ ਅਸੀਂ ਸਾਡਾ ਜ਼ੋਰ ਹੋਏਗਾ ਜੀਰੀ ਦੀ ਕੁਆਲਿਟੀ ਵਧੀਆ ਹੋਵੇ, ਰਾਈਸ ਦੀ ਕੁਆਲਿਟੀ ਵਧੀਆ ਹੋਵੇ, ਰਿਸ਼ਵਤ ਘੱਟੋ ਘੱਟ ਦੇਣੀ ਪਵੇ, ਐਕਸਪਲੋਇਟੇਸ਼ਨ ਹੈ ਜਿਹੜੀ ਮਿਲਰ ਦੀ ਨਾ ਹੋਵੇ।
ਮਤਲਬ ਦੇਣੀ ਪੈਣੀ ਹੈ ਜ਼ਰੂਰ।
ਮੈਂ ਕਹਿੰਦਾ ਕੋਸ਼ਿਸ਼ ਕਰਾਂਗੇ ਬਿਲਕੁਲ ਨਾ ਦੇਣ।
ਠੀਕ ਹੈ।
ਹਾਂਜੀ।
ਸਰ।
ਇਹ ਮੀਟਿੰਗ ਜਿਹੜੀ ਸਾਡੀ ਅੱਜ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਭਵਾਨੀਗੜ੍ਹ ਸੈਂਟਰ ਦੇ ਜਿੰਨੇ ਸਾਰੇ ਪੀ ਆਰ ਸੈਂਟਰ ਪੈਂਦੇ ਨੇ ਤੇ ਲੋਕਲ ਭਵਾਨੀਗੜ੍ਹ ਦੀ, ਜਿ ਆਉਣ ਵਾਲਾ ਜਿਹੜਾ ਸਾਡਾ ਸੀਜ਼ਨ ਪੈਡੀ ਦਾ ਉਹ ਇੱਕ ਅਕਤੂਬਰ ਤੋਂ ਸ਼ੁਰੂ ਹੋ ਚੁੱਕਿਆ ਅਤੇ ਅਸੀਂ ਚਾਹੁੰਦੇ ਹਾਂ ਵੀ ਜੋ ਸਰਕਾਰ ਦੇ ਨੋਰਮਜ ਨੇ, ਸਤਾਰਾਂ ਪਰਸੈਂਟ ਪੈਡੀ ਜਿਹੜੀ ਮੋਇਸਚਰ ਦੀ ਪੈਡੀ ਆ, ਉਹ ਅਸੀਂ ਸਟੋਰ ਕਰਾਉਣ ਲਈ ਬਿਲਕੁਲ ਤਿਆਰ ਆ ਅਤੇ ਵੰਡ ਕੇ ਬਰਾਬਰ ਸਾਰਿਆਂ ਨੇ ਜੋ ਗੌਰਮੈਂਟ ਨੇ ਵੀ ਐਫ ਐਸ ਸੀ ਮਹਿਕਮੇ ਨੇ ਅਲੋਟਮੈਂਟ ਕੀਤੀ ਹੋਈ ਹੈ ਸਾਡੀ, ਉਹਦੇ ਮੁਤਾਬਕ ਅਸੀਂ ਵੰਡ ਕੇ ਲਵਾਉਣ ਨੂੰ ਤਿਆਰ ਆ। ਸਰਕਾਰ ਨੂੰ ਅਸੀਂ ਪੂਰਾ ਇਸ ਗੱਲ 'ਚ ਸਹਿਯੋਗ ਦੇਵਾਂਗੇ, ਪਰੰਤੂ ਨੋਰਮਸ ਤੋਂ ਬਾਹਰ ਜਾ ਕੇ ਅਸੀਂ ਬਿਲਕੁਲ ਪੈਡੀ ਕੋਈ ਸਰਕਾਰ ਦੀ ਸਟੋਰੇਜ ਸਟੋਰੇਜ ਨਹੀਂ ਕਰਾਵਾਂਗੇ ਅਤੇ ਚਾਹੇ ਸਾਨੂੰ ਕੁਛ ਵੀ ਕਰਨਾ ਪਵੇ। ਤੱਕ ਰਿਸ਼ਵਤ ਦੀ ਗੱਲ ਹੈ, ਜਿਹੜਾ ਸਾਡਾ ਫੂਡ ਸਪਲਾਈ ਦਾ ਡਿਪਾਰਟਮੈਂਟ ਹੈ, ਸਾਡੇ ਦੋ ਵਿੰਗ ਨੇ। ਇੱਕ ਤਾਂ ਸਾਡਾ ਰਿਲੇਟਡ ਹੈ ਪੰਜਾਬ ਸਰਕਾਰ ਫੂਡ ਸਪਲਾਈ ਨਾਲ ਹੈ, ਉਹਦੇ ਵਿੱਚ ਜਦੋਂ ਦੇ ਪਿੱਛੇ ਦਸ ਸਾਲ ਤੋਂ ਕੈਰੋਂ ਸਾਹਿਬ ਦੀ ਸਰਕਾਰ ਰਹੀ ਹੈ, ਸਾਡੀ ਸਾਡੀ ਨਾ ਮਾਤਰ ਰਿਸ਼ਵਤ ਰਹਿ ਗਈ ਆ। ਇਹ 'ਚ ਕੋਈ ਦੋ ਰਾਏ ਨਹੀਂ, ਸਾਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਬਹੁਤ ਉਹਨਾਂ ਨੇ ਸੁਧਾਰ ਕੀਤੇ। ਹੁਣ ਵਾਲੇ ਮੰਤਰੀ ਸਾਹਿਬ ਆਸ਼ੂ ਜੀ ਨੇ ਉਦੋਂ ਵੀ ਵਧੀਆ ਕੰਮ ਕੀਤਾ। ਪਿਛਲੇ ਸਾਲ ਦੀ ਪਾਲਿਸੀ ਔਰ ਇਸ ਵਾਰ ਦੀ ਪਾਲਿਸੀ ਇੱਕ ਦੋ ਮੁਸ਼ਕਲਾਂ ਨੂੰ ਛੱਡ ਕੇ ਓਵਰਆਲ ਸਾਨੂੰ ਠੀਕ ਬੈਠੀ ਆ। ਬਾਕੀ ਜਿਹੜੀਆਂ ਮੁਸ਼ਕਲਾਂ ਸੀਗੀਆਂ ਸਾਡੀਆਂ, ਉਹ ਵੀ ਉਹਨਾਂ ਨੇ ਹੱਲ ਕੀਤੀਆਂ ਨੇ, ਚਾਹੇ ਉਹ ਕੋਈ ਸਿਬਲ ਸਕੋਰ ਦੀ ਸੀਗੀ ਅਤੇ ਬੈਂਕ ਗਰੰਟੀ ਦੀ ਆ ਜਿਹੜੀ, ਉਹ ਕਾਫੀ ਹੱਦ ਤੱਕ ਰਿਲੈਕਸ ਕਰਤੀ। ਪਚਾਸੀ ਪਰਸੈਂਟ ਜਿਹੜੇ ਮਿਲਰ ਨੇ ਉਹ ਉਹਦੇ ਵਿੱਚੋਂ ਨਿਕਲ ਗਏ ਨੇ ਬੈਂਕ ਗਰੰਟੀ ਚੋਂ, ਪੰਦਰਾਂ ਕੁ ਪਰਸੈਂਟ ਮਿਲਰ ਨੇ ਉਹਦੇ ਵਿੱਚ ਆਉਂਦੇ ਨੇ। ਮਤਲਬ ਕਿ ਇੱਥੋਂ ਤੱਕ ਰਿਹਾ ਐਫ ਸੀ ਦਾ, ਐਫ ਸੀ ਦਾ ਅਸੀਂ ਚੌਲਾਂ ਦਾ ਜਦੋਂ ਸਾਡਾ ਗਿਆਰ੍ਹਵੇਂ ਮਹੀਨੇ ਦੇ ਵਿੱਚ ਪੰਦਰਾਂ ਗਿਆਰਾਂ ਤੋਂ ਬਾਅਦ ਸ਼ੁ ਕੰਮ ਸ਼ੁਰੂ ਹੋਊਗਾ, ਜੋ ਕੁਆਲਿਟੀ ਆ ਪੰਜਾਬ ਦੀ ਅੱਗੇ ਨਾਲੋਂ ਬਹੁਤ ਬਿਹਤਰ ਹੋ ਚੁੱਕੀ ਆ, ਪਰੰਤੂ ਕੁਛ ਬੰਦੇ ਹਜੇ ਵੀ ਉਹ ਪੁਰਾਣੀਆਂ ਪਾਲਿਸੀਆਂ ਦੇ ਉੱਤੇ ਚੱਲ ਰਹੇ, ਜਿਨ੍ਹਾਂ ਕਰਕੇ ਉਹ ਘਟੀਆ ਮਾਲ ਲਾਉਣ ਦੀ ਕੋਸ਼ਿਸ਼ ਕਰਦੇ, ਉਹਦੇ ਕਰਕੇ ਸਾਨੂੰ ਉਹਨਾਂ ਅੱਗੇ ਝੁਕਣਾ ਪੈਂਦਾ ਅਤੇ ਉਹ ਸਾਨੂੰ ਨੁਕਸਾਨ ਹੁੰਦਾ। ਪਰੰਤੂ ਇਸ ਵਾਰੀ ਅਸੀਂ ਇਹ ਮਿੱਥਿਆ ਹੋਇਆ ਵੀ ਬਿਲਕੁਲ ਸਹੀ ਚਾਵਲ ਲਾਵਾਂਗੇ ਔਰ ਕੋਈ ਰਿਸ਼ਵਤ ਨਹੀਂ ਦੇਵਾਂਗੇ, ਕਿਸੇ ਕਿਸਮ ਦੀ ਕੋਈ ਪੈਸਾ ਨਹੀਂ।
ਜਿਹੜਾ ਭਾਈਚਾਰਾ ਤੁਹਾਡਾ ਵਿੱਚ ਦੀ ਬਾਗੀ ਹੋ ਕੇ ਦੇਣ ਲੱਗ ਜਾਂਦਾ, ਉਹਨਾਂ ਦਾ ਕੀ ਇਲਾਜ ਕਰੋਗੇ?
ਚਲੋ ਕਾਲੀਆਂ ਭੇਡਾਂ ਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਪੂਰਾ ਇਲਾਜ ਕਰਾਂਗੇ ਉਹਨਾਂ ਦਾ, ਉਹ ਮਤਲਬ ਕਿ ਜੋ ਮਰਜ਼ੀ ਆ, ਉਹ ਜੋ ਵੀ ਐਕਸ਼ਨ ਹੋਊਗਾ ਅਸੀਂ ਲਵਾਂਗੇ।